Audio Jungle. Audio Jungle. Audio Jungle. Audio Jungle. Audio Jungle.
ਹਾਂਜੀ ਬਿੱਟੂ ਜੀ, ਅੱਜ ਜਿਹੜਾ ਤੁਸੀਂ ਅੱਜ ਪੁਲ ਦੇ ਆਏ, ਜਿਹੜਾ ਪਹਿਲੇ ਪੁਲ ਦਾ ਬੜੇ ਚਿਰ ਦਾ ਕੰਮ ਰੁਕਿਆ ਜੀ।
ਪਹਿਲਾਂ ਤਾਂ ਤੁਹਾਡਾ ਮੀਡੀਆ ਦਾ ਧੰਨਵਾਦ, ਕਿਉਂਕਿ ਬੜੇ ਬੜੇ ਮੀਡੀਆ ਵਾਲੇ ਤਾਂ ਪਤਾ ਹੀ ਨਹੀਂ ਕਿੱਥੇ ਚਲੇ ਜਾਂਦੇ ਆ, ਤੇ ਤੁਸੀਂ ਆਏ ਹੋ, ਧੰਨਵਾਦ। ਇਹ ਆਸ਼ੂ ਜੀ ਨੂੰ ਖਾਸ ਤੌਰ ਤੇ ਮੈਂ ਨਾਲ ਅੱਜ ਲੈ ਕੇ ਆਇਆ ਸੀ ਵੀ ਜਿਹੜੇ ਤੁਹਾਡੇ ਬਣਾਏ ਹੋਏ ਪ੍ਰੋਜੈਕਟ ਨੇ ਆ ਪੱਖੋਵਾਲ, ਇਹ ਅੰਡਰ ਬ੍ਰਿਜ ਵੀ ਆ ਤੇ ਓਵਰ ਬ੍ਰਿਜ ਵੀ ਆ, ਤੇ ਤਿੰਨ ਪੁਲ ਨੇ ਇਹਦੇ ਵਿੱਚ, ਤੇ 250 ਕਰੋੜ ਤੋਂ ਉੱਤੇ ਦਾ ਇਹ ਪ੍ਰੋਜੈਕਟ ਆ, ਇਹ 150 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਆ। ਤੇ ਜਦੋਂ ਸਰਕਾਰ ਜਾਣ ਤੋਂ 10 ਦਿਨ ਪਹਿਲਾਂ ਆਸ਼ੂ ਜੀ ਤੇ ਸਾਰੇ ਅਸੀਂ ਇੱਥੋਂ ਗੱਡੀਆਂ ਕੱਢ ਚੁੱਕੇ ਸੀ, ਤੇ ਜਾਣ ਬੁੱਝ ਕੇ ਪਤਾ ਨਹੀਂ ਕਿਹਦੇ ਮਗਰ ਲੱਗ ਕੇ ਵੀ ਅਸੀਂ ਇਹ ਪ੍ਰੋਜੈਕਟ ਇਹ ਬਦਲਣਾ, ਇਹ ਨਾ ਇਹਦਾ ਡਿਜ਼ਾਈਨ ਬਦਲਣਾ, ਉਸ ਕਰਕੇ ਸਾਲ ਡੇਢ ਸਾਲ ਰੋਕ ਰੱਖਿਆ ਤੇ ਹੁਣ ਉਹੀ ਡਿਜ਼ਾਈਨ ਨਾਲ ਫੇਰ ਕੰਮ ਸ਼ੁਰੂ ਕਰਤਾ। ਇਹ ਕਹਿਣ ਦਾ ਵੀ ਇਹ ਜ਼ਿੰਮੇਵਾਰੀ ਕਿਹਦੀ ਆ, ਦੱਸੋਗੇ? ਜਿਹੜਾ ਨੁਕਸਾਨ ਕੀਤਾ ਲੋਕਾਂ ਦਾ ਇੰਨਾ, ਇਹ ਕਿਹਦੀ ਜ਼ਿੰਮੇਵਾਰੀ ਸੀ ਜਿਹੜਾ ਇਹ ਪ੍ਰੋਜੈਕਟ ਇੰਨੇ ਚਿਰ ਰੋਕ ਕੇ ਰੱਖਿਆ ਸੀ? ਸਾਰਾ ਫੰਡ ਜਮ੍ਹਾਂ ਕਰਾਇਆ ਸੀ, ਪਰਮਿਸ਼ਨ ਸੀ ਰੇਲਵੇ ਦੀਆਂ, ਸਭ ਕੁਝ ਤਾਂ ਦੇਤਾ ਸੀ, ਤੇ ਪ੍ਰੋਜੈਕਟ ਰੋਕ ਕੇ ਕਿਉਂ ਰੱਖਿਆ? ਤੇ ਜੇ ਰੋਕਿਆ ਸੀ ਤਾਂ ਕਿਹੜਾ ਡਿਜ਼ਾਈਨ ਚੇਂਜ ਕੀਤਾ, ਇਹ ਦੱਸਣ ਸਾਨੂੰ। ਤੇ ਅੱਜ ਖੁਸ਼ੀ ਆ, ਅਸੀਂ ਜਿਹੜਾ ਆਪਣਾ ਲਾਇਆ ਹੋਇਆ ਬੂਟਾ ਉਹਨੂੰ ਵਾਧੇ ਨੂੰ ਫੁੱਲਦੇ ਨੂੰ ਦੇਖਣ ਆਏ ਸੀ, ਤੇ ਖੁਸ਼ੀ ਹੋਈ ਆ ਵੀ ਜਿਹੜਾ ਅਸੀਂ ਇਹ ਨੀਂਹ ਪੱਥਰ ਧਰਿਆ ਸੀ ਅੱਜ ਉਹ।
ਇਹ ਪ੍ਰੋਜੈਕਟ ਤਾਂ ਜਦੋਂ ਸਰਕਾਰ ਬਣੀ ਸੀ ਉਦੋਂ ਉਹਦੇ ਨਾਲ ਹੀ ਇਨੀਸ਼ੀਏਟ ਕਰ ਦਿੱਤਾ ਗਿਆ ਸੀਗਾ। ਸ਼ੁਰੂਆਤੀ ਤੌਰ ਤੇ ਬੜੀਆਂ ਮੁਸ਼ਕਿਲਾਂ ਹੁੰਦੀਆਂ ਜਦੋਂ ਡਿਜ਼ਾਈਨ ਅਪਰੂਵ ਕਰਾਉਣੇ ਹੁੰਦੇ ਆ, ਇਹਦੀਆਂ ਅਪਰੂਵਲਾਂ ਸੈਂਕਸ਼ਨਾਂ ਲੈਣੀਆਂ ਹੁੰਦੀਆਂ, ਕਿਉਂਕਿ ਕਈ ਸਟੇਕ ਹੋਲਡਰ ਇਹਦੇ 'ਚ ਇਨਵੋਲਵ ਸੀਗੇ। ਇਹਦੇ ਵਿੱਚ ਬੜਾ ਸੀਵਰੇਜ ਜਾਂਦਾ ਸੀਗਾ ਥੱਲੋਂ। ਰੇਲਵੇ ਨੇ ਇਹਦੇ ਤਿੰਨ ਪੁਲ ਬਣਾਉਣੇ ਸੀ, ਦੋ RUB ਬਣਾਉਣੇ ਸੀ, ਇੱਕ ROB ਬਣਾਉਣੇ ਸੀ। ਸਾਰੀਆਂ ਸੈਂਕਸ਼ਨਾਂ ਲੈਣ ਤੋਂ ਬਾਅਦ ਜਦੋਂ ਸ਼ੁਰੂ ਹੋਇਆ ਔਰ ਬੜੀ ਪੇਸ ਤੇ ਸ਼ੁਰੂ ਹੋਇਆ, ਔਰ ਮੈਨੂੰ ਖੁਸ਼ੀ ਹੈ ਵੀ ਕੋਵਿਡ ਦੇ ਦੌਰਾਨ ਥੋੜ੍ਹੀ ਲੇਬਰ ਪ੍ਰੋਬਲਮ ਵੀ ਠੇਕੇਦਾਰ ਹੋਣਾਂ ਨੂੰ ਆਈ, ਪਰ ਉਸ ਦੇ ਬਾਵਜੂਦ ਇਹ ਪ੍ਰੋਜੈਕਟ ਸਾਡੀ ਉਮੀਦ ਸੀਗੀ ਵੀ ਅਸੀਂ ਨਵੰਬਰ 21 ਦੇ ਵਿੱਚ ਪੂਰਾ ਕਰ ਲਾਂਗੇ ਤਕਰੀਬਨ।
ਆਹ ਦੇਖੋ ਤੁਸੀਂ ਜਿਹੜਾ 21 ਚ ਆ ਕੰਪਲੀਸ਼ਨ ਸਰਕਾਰੀ ਡੇਟ ਆ, ਜੋ ਆਸ਼ੂ ਜੀ ਤੇ ਅਸੀਂ ਮੀਟਿੰਗ 'ਚ ਬਹਿੰਦੇ ਸੀ, ਆਹ ਡੇਟ ਪਹਿਲਾਂ ਦਿੱਤੀ ਸੀ। ਸਾਡੇ ਵੇਲੇ ਜਿਹੜੀ ਡੇਟ ਸੀ ਆ 21 ਸਤੰਬਰ 21 ਨੂੰ ਜਿਵੇਂ ਕਿਹਾ ਵੀ ਇਹ ਡੈਡਲਾਈਨ ਸੀ। ਹੁਣ ਫਿਰ ਨਵੰਬਰ 22 ਦੇਤੀ, ਹੁਣ ਉਦੋਂ ਬਾਅਦ 23, ਹੁਣ ਪਤਾ ਨਹੀਂ ਕਿਹੜੀ ਦੇਣਗੇ।
ਇਹ ਨਵੰਬਰ ਦੇ ਵਿੱਚ ਪਿਛਲੇ ਸਾਲ ਕਹਿੰਦੇ ਸੀ ਪੂਰੀਆਂ ਕਰਾਉਣਾ, ਡਰਾਮਾ ਸੁਣਦੇ ਰਹੇ ਇੱਕ ਸਾਲ ਵੀ ਜੀ ਬੜਾ ਫਾਲਟੀ ਡਿਜ਼ਾਈਨ ਹੈ, ਡਿਜ਼ਾਈਨ ਚੇਂਜ ਕਰ ਰਹੇ ਹਾਂ।
ਜਿੱਦਾਂ ਆਸ਼ੂ ਜੀ
ਆਲ ਆਫ ਸਡਨ ਇੱਕ ਸਾਲ ਬਾਅਦ ਕਹਿਣਾ ਸ਼ੁਰੂ ਕਰਤਾ ਡਿਜ਼ਾਈਨ ਤਾਂ ਠੀਕ ਹੈ, ਇਹਨੂੰ ਅਸੀਂ ਜਲਦੀ ਪੂਰਾ ਕਰਾਂਗੇ। ਪਰ ਲੋਕ ਸਾਰੇ ਸਮਝਦੇ ਹੁੰਦੇ ਆ ਵੀ ਇਹ ਜਿਨ੍ਹਾਂ ਨੂੰ ਪਤਾ ਹੀ ਕੁਝ ਨਹੀਂ ਵੀ ਇਹ ਪ੍ਰੋਜੈਕਟ ਦਾ ABC ਕੀ ਹੈ, ਜੋ ਮੂੰਹ 'ਚ ਆਇਆ ਬੋਲ ਲੈਣਾ, ਉਹਦੇ ਨਾਲ ਠੀਕ ਨਹੀਂ। ਅਸੀਂ ਕਿਸੇ ਨੂੰ ਨਿੰਦਦੇ ਨਹੀਂ। ਇਹਦੀ ਪਹਿਰੇਦਾਰੀ ਕੀਤੀ ਸਿਵਲ ਸੁਸਾਇਟੀ ਨੇ ਕੀਤੀ, ਲੋਕਾਂ ਨੇ ਇੱਥੇ ਦੀਵੇ ਬਾਲੇ, ਬਿੱਟੂ ਜੀ ਨੇ ਸਮਾਰਟ ਸਿਟੀ ਦੀ ਮੀਟਿੰਗਾਂ 'ਚ ਅਫਸਰਾਂ ਦੀ ਖਿਚਾਈ ਕਰੀ ਤੇ ਕੰਮ ਇੱਕਦਮ ਥੋੜ੍ਹਾ ਪੇਸ ਫੜਿਆ ਤੇ ਹੁਣ ਇਹ ਕੰਪਲੀਸ਼ਨ ਤੇ ਹੈ। ਬੜੀ ਖੁਸ਼ੀ ਹੈ ਸਾਰੀਆਂ ਗੱਲਾਂ ਭੁੱਲ ਕੇ ਬਈ ਅੱਜ ਐਡਾ ਵੱਡਾ ਪ੍ਰੋਜੈਕਟ ਪੂਰਾ ਹੋਣ ਜਾ ਰਿਹਾ ਹੈ, ਲੋਕਾਂ ਨੂੰ ਸਹੂਲੀਅਤ ਮਿਲਣ ਵਾਲੀ ਹੈ। ਇੱਕ ਪਾਸਾ ਲੁਧਿਆਣੇ ਦਾ ਬਿਲਕੁਲ ਕਟਿਆ ਹੁੰਦਾ ਸੀਗਾ, ਅੱਜ ਉਹਨੂੰ ਸਹੂਲੀਅਤ ਹੋਏਗੀ। 1.5-2 ਸਾਲ ਲੋਕਾਂ ਨੇ ਜ਼ਿਆਦਾ ਸੰਤਾਪ ਭੋਗਿਆ, ਜਿੰਨਾ ਸ਼ਡਿਊਲਡ ਟਾਈਮ ਸੀ ਉਹਦੇ ਤੋਂ ਲੇਟ ਹੋ ਕੇ ਚੱਲਿਆ। ਸਰਕਾਰਾਂ ਦੀ ਮਰਜ਼ੀ ਹੈ, ਅਗਰ ਲੇਟ ਲਤੀਫੀ ਦਾ ਕਿਸੇ ਨੂੰ ਉਹਨਾਂ ਨੇ ਕਿਸੇ ਆਫੀਸਰ ਤੇ ਜਾਂ ਕਿਸੇ ਅਥਾਰਟੀ ਤੇ ਰੱਖਣੀ ਹੈ ਜ਼ਿੰਮੇਵਾਰੀ ਤਾਂ ਉਹ ਰੱਖਣ, ਪਰ ਅੱਜ ਇਹ ਇਸ ਗੱਲ ਦੀ ਖੁਸ਼ੀ ਬਹੁਤ ਹੈ ਬਈ ਅੱਜ ਲੋਕਾਂ ਦੀ ਪਹਿਰੇਦਾਰੀ, ਲੋਕਾਂ ਦੇ ਨੁਮਾਇੰਦਿਆਂ ਦੀ ਪਹਿਰੇਦਾਰੀ ਨਾਲ ਇਹ ਪੂਰਾ ਹੋਣ ਜਾ ਰਿਹਾ, ਜਿਹੜਾ ਇੱਕ ਸੁਪਨਾ ਸੀਗਾ ਲੋਕਾਂ ਦਾ। ਅਸੀਂ ਤਾਂ ਲੋਕਾਂ ਦੇ ਸੁਪਨੇ ਨੂੰ ਅੱਗੇ ਲੈ ਕੇ ਗਏ ਸੀਗੇ ਤੇ ਅੱਜ ਸਾਨੂੰ ਤਾਂ ਖੁਸ਼ੀ ਹੋਣੀ ਹੋਈ ਹੈ ਕਿਉਂਕਿ ਜਿਹੜੀ ਇਨੀਸ਼ੀਅਲ ਮਿਹਨਤ ਕੀਤੀ ਸੀਗੀ ਉਹ ਅੱਜ ਸਿਰੇ ਲੱਗਣ ਜਾ ਰਹੀ ਹੈ, ਪੂਰਾ ਹੋਣ ਜਾ ਰਿਹਾ।
ਤੁਸੀਂ ਕੈਬਨਿਟ ਮੰਤਰੀ ਰਹੇ ਹੋ, ਉਸ ਟਾਈਮ ਪਾਸ ਵੀ ਕਰਾਇਆ ਗਿਆ ਇਹ, ਉਸ ਟਾਈਮ ਟਾਈਮ ਟੇਬਲ ਵੀ ਦਿੱਤਾ ਜਾਂਦਾ, ਉਸ ਟਾਈਮ ਇਹ ਲੇਟ ਡਿਲੇ ਕਿਉਂ ਕੀਤਾ ਗਿਆ?
ਮੈਂ ਤਾਂ ਤੁਹਾਨੂੰ ਦੱਸ ਦਿੱਤਾ, ਡਿਲੇ ਜਿਨ੍ਹਾਂ ਨੇ ਕਰਿਆ ਉਹਨਾਂ ਨੂੰ ਤੁਸੀਂ ਪੁੱਛਿਓ।
ਇਹ ਸੈਂਟਰ ਸਰਕਾਰ ਵੱਲੋਂ ਕੀਤਾ ਕਿ ਪੰਜਾਬ ਸਰਕਾਰ ਵੱਲੋਂ?
ਸੈਂਟਰ ਸਰਕਾਰ ਵੱਲੋਂ ਦੋ ਪੁਲ ਬੇਸਿਕਲੀ ਹੁੰਦੇ ਆ, ਉਹ ਰੇਲਵੇ ਨੇ ਬਣਾਉਣੇ ਹੁੰਦੇ ਆ, ਜਿਹੜੇ ਰੇਲਵੇ ਲਾਈਨ ਦੇ ਉੱਤੇ ਆ। ਦੋ RUB ਸੀਗੇ, ਇੱਕ ROB ਸੀਗਾ। ਉਹਨਾਂ ਦੇ ਪੁਲ ਬਣਿਆਂ ਨੂੰ ਵੀ 1.5 ਸਾਲ ਹੋ ਗਿਆ। ਇਹ ਤਾਂ ਜਿਹੜੀਆਂ ਰੀਚਿਸ ਸੀਗੀਆਂ ਉਹਨਾਂ ਨੂੰ ਜੋੜਨ ਵਾਲਾ ਕੰਮ ਹੈ, ਉਹ ਸਟੇਟ ਗਵਰਨਮੈਂਟ ਔਰ ਖਾਸ ਤੌਰ ਤੇ ਅਰਬਨ ਲੋਕਲ ਬਾਡੀਜ਼ ਕਰਦੀਆਂ ਨੇ। ਉਹਨਾਂ ਨੇ ਕਿਉਂ ਡਿਲੇ ਕਰਿਆ, ਕਿਸ ਕਰਕੇ ਡਿਲੇ ਕਰਿਆ, ਇਹ ਉਹ ਜ਼ਿਆਦਾ ਜਾਣਨਗੇ। ਟਾਈਮ ਲਿਮਿਟਸ ਮੀਟਿੰਗਸ 'ਚ ਬਿੱਟੂ ਜੀ ਰਿਵਿਊ ਕਰਦੇ ਰਹੇ ਆ ਪ੍ਰੋਜੈਕਟਾਂ ਨੂੰ, ਇਹਨਾਂ ਨੂੰ ਜ਼ਿਆਦਾ ਪਤਾ ਹੈ, ਤੁਹਾਨੂੰ ਦੱਸਦੇ ਆ। ਪਰ ਪਹਿਲਾ ਕੰਮ ਜਿੰਨਾ ਕੁ ਡਿਲੇ ਸੀ ਕੋਵਿਡ ਕਰਕੇ ਉਹ ਵੀ ਗੈਪ ਕਵਰ ਕਰਿਆ ਸੀਗਾ 2000 ਜੇ ਕਹਿ ਲਈਏ ਜਨਵਰੀ 22 ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਤਾਂ ਜਿਹੜੀ ਆ time limit time to time extend ਹੁੰਦੀਆਂ ਗਈਆਂ, ਉਹ ਤੁਹਾਡੇ ਸਾਹਮਣੇ ਆ ਕਿਹੜੇ ਰੀਜ਼ਨਸ ਕਰਕੇ ਹੁੰਦੀਆਂ ਗਈਆਂ, ਫਾਈਨੈਂਸ਼ੀਅਲ ਰੀਜ਼ਨਸ ਕਰਕੇ ਹੁੰਦੀਆਂ ਗਈਆਂ, ਕੋਈ ਪੋਲੀਟੀਕਲ ਰੀਜ਼ਨਸ ਸੀਗੇ ਜਾਂ ਕੋਈ ਐਡਮਿਨਿਸਟ੍ਰੇਟਿਵ ਲੈਪਸਿਸ ਸੀਗੇ।
ਆਹ ਸਾਡੀ ਜਿਹੜੀ ਹਰ ਮੀਟਿੰਗ ਹੁੰਦੀ ਹੈ ਉਹਦੇ ਵਿੱਚ ਡੇਟ ਦਿੱਤੀ ਜਾਂਦੀ ਹੈ, ਤੇ ਜਦੋਂ ਸਾਡੀ ਸਰਕਾਰ ਸੀ ਉਸ ਵੇਲੇ, ਅਸੀਂ 18 ਸਤੰਬਰ 21 ਤੇ ਆਪਾਂ ਜਿਹੜੀ ਗੱਡੀਆਂ ਕੱਢੀਆਂ ਸੀ ਉਹ ਕਿਹੜੇ ਮਹੀਨੇ 'ਚ ਸੀ?
1 ਜਨਵਰੀ 2022 ਨੂੰ ਕੱਢਤੀ
2022 ਨੂੰ ਅਸੀਂ, ਉਦੋਂ ਬਾਅਦ ਇਹਨਾਂ ਨੇ ਨਵੰਬਰ 22 ਲੈ ਲਈ ਤਰੀਕ, ਉਦੋਂ ਬਾਅਦ ਹੁਣ ਨਵੰਬਰ 23 ਵੀ ਲੰਘ ਗਈ, 2 ਸਾਲ ਤਾਂ ਉੱਤੇ ਲੰਘ ਗਏ ਨਾ ਆਹ ਜਿਹੜੀਆਂ ਤਰੀਕਾਂ ਦਿੱਤੀਆਂ ਹੋਈਆਂ।
ਸਿਰਫ 3 ਮਹੀਨੇ ਦਾ ਕੰਮ ਸੀ।
ਤੇ ਉਹ ਲੰਘਣ ਤੋਂ ਬਾਅਦ ਅੱਜ ਵੀ ਹਜੇ ਇਹਨੂੰ ਬੰਦਾ ਲੱਭ ਰਿਹਾ ਉਦਘਾਟਨ ਕਰਨ ਨੂੰ ਵੀ ਆ ਜਾਣ ਕੇ ਮਾੜਾ ਮੋਟਾ ਕੰਮ ਜਿਹਾ ਖੜਾ ਕਰਕੇ ਅਸੀਂ ਡਿਜ਼ਾਈਨ ਚੇਂਜ ਕਰਨਾ ਸੀ ਜੀ। ਹੁਣ ਦੱਸੋ ਵੀ ਕਿਹੜਾ ਡਿਜ਼ਾਈਨ ਚੇਂਜ ਕੀਤਾ ਸੀ ਤੁਸੀਂ? ਇਹ ਇੰਨਾ ਨੁਕਸਾਨ ਲੋਕਾਂ ਦਾ ਕਿਉਂ ਕਰਾਇਆ? ਗੱਲ ਦੱਸਣ ਵਾਲੀ ਇਹ ਹੈ ਵੀ ਅੱਜ 2 ਸਾਲ ਹੋ ਚੱਲੇ, ਕਿਹੜਾ ਤੁਸੀਂ ਇਹ ਪ੍ਰੋਜੈਕਟ ਨੂੰ ਰੋਕ ਕੇ ਕਿੰਨਾ ਲੋਕਾਂ ਦਾ ਨੁਕਸਾਨ ਹੋਇਆ ਤੇ ਕਿੰਨੀ ਉਹਦੀ ਭਰਪਾਈ ਤੁਸੀਂ ਕਿਵੇਂ ਕਰੋਗੇ? ਇਹ ਸਵਾਲ ਜ਼ਰੂਰ ਇਹਨਾਂ ਨੂੰ ਪੁੱਛੋ ਵੀ ਕਿਉਂ ਇਹ ਪ੍ਰੋਜੈਕਟ ਅੱਗੇ ਦੋਨੋਂ ਜਿਹੜੇ ਸੀਗੇ ਰੇਲਵੇ ਦੇ ਉਹ ਕੰਪਲੀਟ ਹੋਏ ਪਏ ਆ ਰੇਲਵੇ ਵੱਲੋਂ, ਤੁਸੀਂ ਇਹ ਕਿਉਂ ਰੋਕ ਕੇ ਰੱਖਿਆ? ਇਹ ਗੱਲ ਜ਼ਰੂਰ ਆਪਣੇ ਆਮ ਆਦਮੀ ਦੇ ਲੋਕਾਂ ਨੂੰ ਪੁੱਛਿਓ ਵੀ ਕਿਉਂ ਆਹ ਤਰੀਕਾਂ ਜਿਹੜੀਆਂ ਟੱਪੀਆਂ, ਨਕਸ਼ਾ ਤੁਸੀਂ ਜਿਹੜਾ ਚੇਂਜ ਕਰਨਾ ਸੀ ਫਿਰ ਤੁਹਾਡੇ ਤੋਂ ਕਿਉਂ ਨਹੀਂ ਹੋਇਆ ਤੇ ਚੇਂਜ ਕਿਹਦੇ ਖਾਤਰ ਕਰਨਾ ਸੀ, ਤੇ ਜੇ ਤੁਸੀਂ ਇੰਨਾ ਚਿਰ ਇਹ ਪ੍ਰੋਜੈਕਟ ਰੋਕ ਕੇ ਰੱਖਿਆ ਉਹਦੀ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਰੂਰ ਤੁਸੀਂ ਆਪਣੇ ਲੋਕਾਂ ਦੇ ਮੂਹਰੇ ਜ਼ਰੂਰ ਰੱਖਿਓ, ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਇੰਨਾ ਨੁਕਸਾਨ ਤੁਸੀਂ ਕਿਉਂ ਕਰਾਇਆ? ਤੇ ਆਉਣ ਵਾਲੇ ਦਿਨਾਂ 'ਚ ਹੋਰ ਪ੍ਰੋਜੈਕਟਾਂ ਤੇ ਵੀ ਜਾ ਕੇ ਜਿਹੜੇ ਸਾਰੇ ਸਾਡੇ ਸ਼ੁਰੂ ਕੀਤੇ ਸੀ, ਤੁਸੀਂ ਕਿਵੇਂ ਉਹ ਖਰਾਬ ਕਰ ਰਹੇ ਹੋ, ਕਿਵੇਂ ਤੁਸੀਂ ਡਿਲੇ ਕਰ ਰਹੇ ਹੋ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਵੀ ਹਾਲਾਤ ਅੱਜ ਬਣੇ ਕੀ ਹੋਏ ਆ ਉਰੇ ਲੁਧਿਆਣੇ ਦੇ।
ਬਿੱਟੂ ਜੀ, ਜਿੱਦਾਂ ਇਲੈਕਸ਼ਨ ਦਾ ਟਾਈਮ, ਇਲੈਕਸ਼ਨ ਡਿਲੇ ਕਿਉਂ ਕੀਤੀ ਜਾ ਰਹੀ ਹੈ ਬਾਰ-ਬਾਰ ਜਿਹੜੀ ਤਕਰੀਬਨ?
ਹਾਂ, ਇਲੈਕਸ਼ਨ ਕਰਾਉਣ ਦੀ ਜਾਨ ਕਿੱਥੇ ਆ? ਇਲੈਕਸ਼ਨ ਕਰਾਉਣ ਨੂੰ 95 ਵਾਰਡ ਨੇ ਭਾਈ, ਉਹ ਸਿਰਫ ਆਪਣੇ ਕੋਲ ਮੋਹਰਾਂ ਰੱਖਣ ਲਈ। ਅੱਜ ਲੋਕ ਪਤਾ ਕਿੰਨਾ ਖੱਜਲ ਖਵਾਰ ਹੋ ਰਹੇ ਆ? ਲੋਕ ਜਿਹੜੇ 95 ਵਾਰਡਾਂ 'ਚ ਜਿਨ੍ਹਾਂ ਨੇ ਕੌਂਸਲਰ ਤੋਂ ਮੋਹਰ ਲਵਾਉਣੀ ਹੁੰਦੀ ਆ ਕੋਈ ਵੀ, ਉਹ ਅੱਜ ਸਿਰਫ ਐਮਐਲਏ ਨੂੰ, ਕੋਈ ਹੋਰ ਤਾਂ ਕੋਈ ਇਹਨਾਂ ਦੇ ਪੱਲੇ ਹੈ ਨਹੀਂ, ਸਿਰਫ ਉਹ ਮੋਹਰ ਲਈ ਹੈ ਸਾਰਿਆਂ ਦੇ ਕੋਲ ਬੈਠੇ ਆ। ਉਹ ਕਿਸੇ ਦੀ ਵਿਆਹ ਦੀ ਜਿਹੜੀ ਆ, ਉਹ ਕਿਸੇ ਦਾ ਕੋਈ ਵੀ ਰਜਿਸਟ੍ਰੇਸ਼ਨ ਜਿਹੜੀ ਆ, ਉਹ ਬਰਥ ਸਰਟੀਫਿਕੇਟ ਜਾਂ ਹੋਰ ਕੋਈ ਵੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ 6 ਦੇ 6 ਐਮਐਲਏ ਜਿੰਨੇ ਵੀ ਜੁਆਇਨ ਕੀਤੇ ਸੀ ਉਹ ਵੀ ਸਮਝਣ, ਆਪਣੇ ਆਪਣੇ ਘਰਾਂ 'ਚ ਵਾਪਸ ਮੁੜੇ ਆਉਣ।
ਰਜਿਸਟ੍ਰੇਸ਼ਨ ਲੇਟ ਐਂਟਰੀ।
ਇਹਨਾਂ ਨੇ ਇਲੈਕਸ਼ਨ ਨਹੀਂ ਕਰਾਉਣੀ। ਮੈਂ ਔਨ ਰਿਕਾਰਡ ਤੁਹਾਨੂੰ ਕਹਿ ਰਿਹਾ ਵੀ ਕੋਈ ਇਲੈਕਸ਼ਨ ਆ ਜਿਹੜੀ ਉਹ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਹੋਣੀ ਨਹੀਂ, ਉਦੋਂ ਬਾਅਦ ਤਾਂ ਹੋਣੀ ਉਹ ਕੀ ਹੈ, ਜਦੋਂ ਟਾਈਮ ਹੀ 2 ਸਾਲ ਰਹਿ ਜਾਊਗਾ ਤੇ ਫਿਰ ਕਿਹੜਾ ਇਹਨਾਂ ਦਾ ਕਾਉਂਸਲਰ ਬਣੂਗਾ ਮੈਨੂੰ ਦੱਸੋ, ਕਿਹੜਾ ਇਹਨਾਂ ਦਾ ਸਰਪੰਚ ਬਣੂਗਾ 2 ਸਾਲ ਲਈ? ਫਿਰ ਤਾਂ ਰੱਬ ਦੀ ਮਿਹਰ ਨਾਲ ਸਾਡੀ ਸਰਕਾਰ ਆਊ, ਉਹ ਸਾਡੇ ਅਸੀਂ ਬਣਾਵਾਂਗੇ। ਇਹਨਾਂ ਦੇ ਕਹੇ ਤੇ ਇਸ ਕਰਕੇ ਜਿੰਨੇ ਵੀ ਲੋਕ ਗਏ ਸੀ ਉਹ ਵੀ ਵਿਚਾਰੇ ਆਪਣੇ ਆਪ ਨੂੰ ਠੱਗੇ ਮਹਿਸੂਸ ਕਰਦੇ ਆ। ਪਰ 6 ਦੇ 6 ਐਮਐਲਏ ਸਿਰਫ ਮੋਹਰ ਕਰਕੇ ਵੀ ਲੋਕ ਸਾਡੇ ਕੋਲ ਸਵੇਰੇ ਦਿਖਣ, ਕੋਈ ਚਾਰ ਆਉਣ ਤਾਂ ਸਹੀ, ਬਾਕੀ ਤਾਂ ਕੋਈ ਆਉਂਦੇ ਨਹੀਂ, ਕੋਈ ਨਾ ਕੋਈ ਪ੍ਰੋਜੈਕਟ ਇਹਨਾਂ ਦੇ ਪੱਲੇ, ਨਾ ਕੋਈ ਪੈਸਾ, ਸਿਰਫ ਉਹ ਕਾਉਂਸਲਰ ਵਾਲੀਆਂ ਮੋਹਰਾਂ ਲਈ ਬੈਠੇ ਆ। ਤੇ ਹੁਣ ਕਾਉਂਸਲਰ ਆਪ ਸਮਝ ਲੈਣ ਜਿਹੜੇ ਇਹਨਾਂ ਦੇ ਬਣਨ ਨੂੰ।